ਕਹਿੰਦਾ ਜੇ ਕੁਲਵਿੰਦਰ ਕੌਰ ਦੀ ਨੌਕਰੀ ਗਈ ਜਾਂ ਸਸਪੈਂਡ ਕਰਤਾ ਤਾਂ ਫਿਰ ਪੰਜਾਬੀ ਵੀ ਇਤਿਹਾਸ ਰਚਣ ਨੂੰ ਤਿਆਰ ਹੀ ਰਹਿੰਦੇ ਆ। ਉਹ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਕਿ ਸਰਕਾਰੇ ਆਬਦਾ ਧਿਆਨ ਨਾਲ ਕਰੀ ਕਾਰਵਾਈਆਂ ਕੁਲਵਿੰਦਰ ਕੌਰ ਤੇ। ਪੰਜਾਬੀਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ। ਕਹਿੰਦਾ ਜੇ ਕੁਲਵਿੰਦਰ ਕੌਰ ਦੀ ਨੌਕਰੀ ਗਈ ਜਾਂ ਸਸਪੈਂਡ ਕਰਤਾ ਤਾਂ ਫਿਰ ਪੰਜਾਬੀ ਵੀ ਇਤਿਹਾਸ ਰਚਣ ਨੂੰ ਤਿਆਰ ਹੀ ਰਹਿੰਦੇ ਆ। ਇਤਿਹਾਸ ਰਚ ਦੇਣਾ ਜਿਵੇਂ ਰਚਿਆ ਖੰਡੂਰ ਸਾਹਿਬ ਵਾਲਿਆਂ ਨੇ ਤੇ ਫਰੀਦਕੋਟ ਵਾਲਿਆਂ ਨੇ ਇਸੇ ਤਰ੍ਹਾਂ ਬਿਲਕੁਲ ਹੀ ਇਤਿਹਾਸ ਰਚਿਆ ਜਾਊ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਕਿ ਸਰਕਾਰੇ ਆਪਦਾ ਧਿਆਨ ਨਾਲ ਕਰੀ ਕਾਰਵਾਈਆਂ ਕੁਲਵਿੰਦਰ ਕੌਰ ਤੇ ਉਹ ਹੁਣ ਪੰਜਾਬ ਦੀ ਧੀ ਬਣ ਚੁੱਕੀ ਹੈ ਹਰ ਇੱਕ ਇਨਸਾਨ ਦੀ ਭੈਣ ਬਣ ਚੁੱਕੀ ਹੈ ਤੁਸੀਂ ਜੇ ਸਰਕਾਰ ਉਹਨੂੰ ਸਸਪੈਂਡ ਕਰਦੀ ਹੈ ਤਾਂ ਫਿਰ ਪੰਜਾਬੀਓ ਜਿਮਣੀ ਚ ਉਹਨਾਂ ਨੇ ਪੰਜ ਪੰਜ ਜਿਮਣੀ ਚੋਣਾ ਪੰਜ ਥਾਵਾਂ ਤੋਂ ਐਮਐਲਏ ਦੀਆਂ ਟਿਕਟਾਂ ਬੇਸੀਟਾਂ ਬੇਲੀਆਂ ਹੋ ਚੁੱਕੀਆਂ ਨੇ ਫਿਰ ਤਿਆਰ ਰਹੋ ਜੇਕਰ ਨੂੰ ਸਸਪੈਂਡ ਕੀਤਾ ਭੈਣ ਨੂੰ ਖੜਨ ਦੇ ਨਾਲ ਲਈ ਜੇ ਨਾਲ ਖੜੋਗੇ ਤਾਂ ਹੀ ਇਤਿਹਾਸ ਰਚਿਆ ਜਾਣਾ ਫਿਰ 5 ਸੀਟਾਂ ਤੋਂ ਕਿਸੇ ਇੱਕ ਸੀਟ ਤੇ ਖੜੀ ਕਰ ਦਿਓ ਫਿਰ ਵੱਡੀ ਗਿਣਤੀ ਦੇ ਵਿੱਚ ਵੱਡੀ ਲੀਡ ਦੇ ਨਾਲ ਪੰਜਾਬੀਓ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜ ਦਿਓ ਇਤਿਹਾਸ ਰਚਿਆ ਜਾਊ ਹੁਣ ਸਰਕਾਰ ਸਾਹਵਲਾ ਲੈ ਕੀ ਪਹਿਲਾਂ ਸਾਡੇ ਡਿਬਰੂਗੜ੍ਹ ਭੇਜੇ ਅੰਦਰ ਬਹਿ ਕੇ ਅਮਰਤਪਾਲ ਚੌਣ ਲੜਿਆ ਤੇ ਖਨੂਰ ਸਾਹਿਬਾ ਨੇ ਕਿੱਡੀ ਵੱਡੀ ਲੀਡ ਤੇ ਜਿਤਾ ਕੇ ਮੂੰਹ ਤੇ ਕਰਾਰੀ ਚਪੇੜ ਮਾਰੀ ਆ ਫੇਰ ਫਰੀਦਕੋੜ ਤੋਂ ਸ਼ਹੀਦ ਭਾਈ ਬਿਆਸ ਸਿੰਘ ਦਾਸ ਪੁੱਤਰ ਚੌਣ ਲੜਿਆ ਵੱਡੀ ਲੀਡ ਤੇ ਜਿਤਾ ਕੇ ਇਤਿਹਾਸ ਰਚਤਾ ਤੇ ਹੁਣ ਸਰਕਾਰ ਨੂੰ ਮੈਂ ਕਹਿਣਾ ਚਾਹਣਾ ਕਿ ਆ ਥੋੜੇ ਜੇ ਦਿਨਾਂ ਦੇ ਵਿੱਚ ਹੀ ਫਿਰ ਇਤਿਹਾਸ ਹੋਰ ਨਾ ਰਚਿਆ ਜਾਵੇ ਹੁਣ ਆਪਦਾ ਗੌਰ ਕਰ ਲਈ ਸੈਂਟਰ ਦੀ ਇਹ ਸਰਕਾਰ ਜੇ ਸਾਡੀ ਉਸਤੀ ਤੇ ਕੋਈ ਤਸੱਦਦ ਕੀਤਾ ਜੇ ਸਾਡੀ ਉਸਤੀ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂ ਉਹਦੇ ਪਰਿਵਾਰ ਤੇ ਕੋਈ ਜ਼ੁਲਮ ਹੋਇਆ ਤਾਂ ਫਿਰ ਪੰਜਾਬ ਪੱਬਾਂ ਪਾਰ ਖੜਾ ਹੈ ਪੰਜਾਬ ਪੱਬਾਂ ਪਾਰ ਖੜਾ ਹੈ ਪੰਜਾਬ ਉਸਤੀ ਦੇ ਨਾਲ ਹੈ ਪੰਜਾਬੀ ਕਦੇ ਪਿੱਠ ਦਿਖਾ ਕੇ ਭੱਜਦੇ ਨਹੀਂ ਹੁੰਦੇ ਜਦੋਂ ਇਹੋ ਜੇ ਕੰਮ ਹੋ ਜਾਣ ਫਿਰ ਪੰਜਾਬੀਆਂ ਦੇ ਇਤਿਹਾਸ ਪੜ ਲਿਓ ਫਿਰ ਛਾਤੀ ਮਾਰ ਲਿਓ ਪੰਜਾਬੀਆਂ ਦੇ ਇਤਿਹਾਸ ਰਚੇ ਹੋਏ ਛਾਤੀ ਮਾਰ ਲਿਓ ਜੇ ਭਾਰਤ ਨੂੰ ਆਜ਼ਾਦ ਕਰਾਇਆ ਤਾਂ 90% ਕੁਰਬਾਨੀਆਂ ਪੰਜਾਬੀਆਂ ਦੀਆਂ ਨੇ ਉਹ ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਪੜ ਲਿਓ ਕਿਵੇਂ ਬੰਦ-ਬੰਦ ਕਟਾਲੇ ਕਿਵੇਂ ਚਰਖੜੀਆਂ ਤੇ ਚੜ ਗਏ ਕਿਵੇਂ ਆਪਣੇ ਪਰਿਵਾਰ-ਵਾਰ ਤੇ ਤੇ ਕਿਵੇਂ ਆਰਿਆਂ ਦੇ ਨਾਲ ਕਿਵੇਂ ਦੇਗਾਂ ਦੇ ਵਿੱਚ ਉੱਭਲ ਗਏ ਤੱਤੀਆਂ ਤਵੀਆਂ ਤੇ ਬਹਿ ਗਏ ਤੇ ਫਿਰ ਉਹ ਇਤਿਹਾਸ ਜੇ ਪੜੋਂਗੇ ਤਾਂ ਫਿਰ ਪਤਾ ਲੱਗ ਜੂ ਕਿ ਪੰਜਾਬੀ ਕੀ ਕਰਨਾ ਜਾਣਦੇ ਆ ਸਿੱਖ ਕੌਮ ਕੀ ਕਰਨਾ ਜਾਣਦੀ ਆ ਹਾਂ ਦੱਸ ਦੋ ਫਿਰ ਪੰਜਾਬੀਓ ਸਰਕਾਰ ਨੂੰ ਕਹਿ ਦੋ ਆ ਮੇਰੀ ਗੱਲ ਸਰਕਾਰ ਤੱਕ ਪਹੁੰਚਦੀ ਕਰ ਦੋ ਕਿ ਜੇ ਸਰਕਾਰ ਸਾਡੀ ਉਸ ਭੈਣ ਨਾਲ ਤੱਕਾ ਕਰਦੀ ਹੈ ਉਹ ਸਾਡੀ ਬੱਬਰ ਸ਼ੇਰਨੀ ਨੂੰ ਨੌਕਰੀ ਤੋਂ ਬਰਖਾਸਤ ਕਰਦੀ ਹੈ ਜੇ ਨੌਕਰੀ ਤੋਂ ਬਰਖਾਸਤ ਕਰਦੀ ਮੈਂ ਉਸ ਭੈਣ ਨੂੰ ਕਹਿਣਾ ਚਾਹਣਾ ਕਿ ਭੈਣੇ ਦਬੀ ਨਾ ਘਬرائی ਨਾ ਤੈਨੂੰ ਉਸ ਨੌਕਰੀ ਤੋਂ ਵੱਡਾ ਉਹਦਾ ਪੰਜਾਬੀ ਦੇ ਦੇਣਗੇ ਜੋ ਤੂੰ ਕੰਮ ਕੀਤਾ ਇਹ ਕੰਮ ਇੱਕ ਇਤਿਹਾਸ ਬਣ ਗਿਆ ਕਿਉਂਕਿ ਇੰਨੀ ਭੈੜੀ ਇੰਨੀ ਗੰਦੀ ਸ਼ਬਦਾਵਲੀ ਕਿਸਾਨਾਂ ਦੇ ਲਈ ਸਾਡੀਆਂ ਮਾਵਾਂ ਭੈਣਾਂ ਦੇ ਲਈ ਜੋ ਕੰਗਣਾ ਰਣੌਤ ਨੇ ਬਕਵਾਸ ਕੀਤਾ ਸੀ ਬੋਲੀ ਸੀ ਉਹਦਾ ਬਦਲਾ ਤੂੰ ਲੈਨੇ ਪੰਜਾਬੀਆਂ ਦਾ ਸਿਰ ਉੱਚਾ ਕਰ